ਵਾਹਿਗੁਰੂ। ਵਾਹਿਗੁਰੂ। ਗੁਰ ਪੂਰਾ ਜਿਨ ਸਿਮਰਿਆ ਸੇਈ ਪਏ ਨਿਹਾਲ। ਨਾਨਕ ਨਾਮ ਆਰਾਧਨਾ, ਨਾਨਕ ਨਾਮ ਆਰਾਧਨਾ, ਕਾਰਜ ਆਵੈ ਰਾਸ। ਕਾਰਜ ਆਵੈ ਰਾਸ, ਕਾਰਜ ਆਵੈ ਰਾਸ। ਵਾਹਿਗੁਰੂ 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 ਵਾਹਿਗੁਰੂ। ਕਵਲ ਨੈਣ ਮਧੁਰ ਮੈਂ ਕੋਟ ਸੈਨ ਸੰਗ ਸੋ। ਕਵਲ ਨੈਣ ਮਧੁਰ ਮੈਂ ਕੋਟ ਸੈਨ ਸੰਗ ਸੋ। ਕਹਿਤ ਮਾਂ ਜਸੋਦ ਜਿਸੈ ਦਈ ਪਤ ਖਾਏ ਜੀਉ।
ਕਹਿਤ ਮਾ ਜਸੋਦ ਜਿਸੈ, ਦਹੀ ਭਾਤ ਖਾਏ ਜੀਉ। ਵਾਹਿਗੁਰੂ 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 ਵਾਹਿਗੁਰੂ। ਦੇਖ ਰੂਪ ਅਤਿ ਅਨੂਪ, ਮੋਹ ਮਹਾ ਮਗ ਪਈ। ਦੇਖ ਰੂਪ ਅਤਿ ਅਨੂਪ, ਮੋਹ ਮਹਾ ਮਗ ਪਈ। ਕਿੰਕਣੀ ਸ਼ਬਦ ਚਮਤਕਾਰ ਖੇਲ ਪਾਏ ਜੀਓ। ਕਿੰਕਣੀ ਸ਼ਬਦ ਚਮਤਕਾਰ ਖੇਲ ਪਾਏ ਜੀਓ। ਵਾਹਿਗੁਰੂ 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 ਵਾਹਿਗੁਰੂ। ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ। ਕਾਲ ਕਲਮ ਹੁਕਮ ਹਾਥ, ਕਹੋ ਕੌਣ ਮੇਟ ਸਕੈ। ਈਸ ਬ੍ਰਹਮ ਗਿਆਨ ਥਾਨ ਭਗਤ ਹੀ ਚਾਹੇ ਜੀਓ। ਈਸ ਬ੍ਰਹਮ ਗਿਆਨ ਥਾਨ ਭਗਤ ਹੀ ਚਾਹੇ ਜੀਓ। ਵਾਹਿਗੁਰੂ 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 ਵਾਹਿਗੁਰੂ। ਸਤ ਸਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ। ਸਤ ਸਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ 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 ਵਾਹਿਗੁਰੂ। ਆਸਾ ਮਹਲਾ ਚੌਥਾ। ਤਨ ਤਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ। ਜਿਨ ਮਸਤਕ ਧੁਰ ਹਰਿ ਲਿਖਿਆ, ਤਿਨਾ ਸਤਿਗੁਰ ਮਿਲਿਆ ਰਾਮਦਾਸ। ਅਗਿਆਨ ਅੰਧੇਰਾ ਕਟਿਆ, ਗੁਰ ਗਿਆਨ ਘਟ
ਭਰਿਆ।
ਹਰ ਲੱਧਾ ਰਤਨ ਪਦਾਰਥੋ, ਫਿਰ ਬੌੜ ਨ ਚਲਿਆ। ਜਨ ਨਾਨਕ ਨਾਮ ਅਰਾਧਿਆ, ਆਰਾਧ ਹਰ ਮਿਲਿਆ, ਹਰ ਮਿਲਿਆ।
ਸ਼ਲੋਕ ਮਹਲਾ ਪਹਿਲਾ। ਨਾਨਕ ਮੇ ਸਰੀਰ ਕਾਇ ਕਰਾਤ ਹਿਤ ਜੁਗ ਜੁਗ ਫਿਰ ਵਟਾਈਏ ਗਿਆਨੀ ਬੁਝੇ ਤਾਇ, ਸਾਜੋ ਰਸ ਸੰਤੋਖ ਕਾ ਧਰਮ ਅੱਗੇ ਰਥਵਾਹੁ। ਰੀਤ ਰਤ ਤੇ ਕਾ ਜੋਰ ਅੱਗੇ ਰਥਵਾਹੁ, ਦੁਆਪਰ ਰਤ ਪੈ ਕਾ ਸਤ ਅੱਗੇ ਰਥਵਾਹੁ। ਕਾਲ ਜੁਗ ਰਥ ਅਗਨ ਕਾ ਕੂੜ ਅਗੇ ਰਥਵਾਹੁ। ਮਹਲਾ ਪਹਿਲਾ।
ਸਾਮ ਕਹੈ ਸਤੰਬਰ ਸੁਆਮੀ, ਸੱਚ ਮੈਂ ਆਛੈ ਸਾਚ ਰਹੇ, ਸਭ ਕੋ ਸੱਚ ਸਮਾਵੈ। ਰਿਗ ਕਹਿ ਰਿਆ ਭਰਪੂਰ, ਰਾਮ ਨਾਮ ਦੇਵਾ ਮੈਂ ਸੂਰ। ਨਾਇ ਲਇ ਪ੍ਰਾਸ਼ਿਤ ਜਾਏ, ਨਾਨਕ ਤਾਉ ਮੁਖੰਤਰ ਪਾਏ। ਜੁਜ ਮੈਂ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਪਿਆ। ਪਾਰ ਜਾਤ ਗੋਪੀ ਲੈ ਆਇਆ, ਬਿੰਦਰਾਵਨ ਮੈਂ ਰੰਗ ਕੀਆ। ਕਲ ਮੈਂ ਬੇਦਾ ਤਰਪਣ ਹੁਆ, ਨਾਮ ਖੁਦਾਈ ਲੋ ਪਿਆ। ਨੀਲ ਵਸਤਰ ਲੈ ਕੱਪੜੇ ਪਹਿਰੇ, ਤੁਕ ਪਟਾਣੀ ਉਨ ਕੀਆ। ਚਾਰੇ ਵੇਦ ਹੋਏ ਸਚਿਆਰ, ਪੜੈ ਗੁਣੈ ਤਿੰਨ ਚਾਰ ਵਿਚਾਰ। ਪਾਉ ਭਗਤ ਕਰਨੀ ਚ ਸਦਾਏ, ਤੋ ਨਾਨਕ ਮੁਖੰਤਰ ਪਾਏ।
ਪੌੜੀ ਸਤਿਗੁਰ ਵਿਟੋ ਵਾਰਿਆ,
ਇਤ ਮਿਲਿਆ ਖਸਮ ਸਮਾਲ, ਜਿਨ ਕਰ ਉਪਦੇਸ ਗਿਆਨ
ਅੰਜਨ ਦੀਆ।
ਜਿਨੀ ਨੇਤਰੀ ਜਗਤ ਨਿਹਾਲਿਆ, ਕਮ ਛੋੜ ਦੂਜੈ ਲਗੇ ਡੂਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਇਥਾ ਵਿਰਲੇ ਕਿਨੇ ਵਿਚਾਰਿਆ।
ਹਰਿ ਕਿਰਪਾ ਪਰ ਤਰਿਆ।
ਪਰ ਤਰਿਆ ਪਰ ਉਤਾਰਿਆ।
ਪੌੜੀ ਸਤਿਗੁਰ ਵਿਟੋ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਜਿਨ ਘਰ ਉਪਦੇਸ਼ ਗਿਆਨ ਅੰਜਨ ਦੀਆ, ਨੇਤਰੀ ਜਗਤ ਨਿਹਾਲਿਆ। ਖਾਸਮ ਛੋੜ ਦੂਜੈ ਲੱਗੇ ਡੁੱਬੈ ਸੇ ਵਣਜਾਰਿਆ। ਸਤਿਗੁਰੂ ਐ ਬੋਇਥਾ ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਰ ਉਤਾਰਿਆ, ਕਰ ਕਿਰਪਾ ਪਰ ਉਤਾਰਿਆ।
ਜਿਨੀਐ ਸਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਵਸੈ ਹਰ ਨਾਮ ਨਾ ਬੀਜਿਓ, ਅਜੈ ਬੁਰਾ ਕਿਆ ਖਾਏ।
ਮਨ ਕਾਨੋ ਫਿਰ ਜਨਮ ਹੈ ਨਾਨਕ ਹਰ ਪਾਏ ਹਰ ਪਾਏ।
ਸ਼ਲੋਕ ਮਹਲਾ ਪਹਿਲਾ। ਸਿਮਰ ਰੁਸਰਾਇਰਾ ਆਤ ਦੀਰਘ ਮੁੱਚ ਹੋਏ, ਜਿਆਵੈ ਆਸ ਕਰ ਜਾਹੇ ਨਿਰਾਸੈ ਕੀਤਾ। ਫਲ ਫੁਕੈ ਫੁਲ ਬਕ ਫੁਕੈ ਕਮ ਨ ਆਵੈ ਪਤ। ਮਿੱਠਤਾ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਇ। ਹਰ ਤਰਾਜੂ ਤੋਲੀਐ ਨਿਵੈ ਸੁ ਬਉਰਾ ਹੋਏ। ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਇ। ਈਸ ਨਿਵਾਈਐ ਗਾਦੀਐ ਜਰ ਦੈ ਕਸਦੈ ਜਾਇ। ਮਹਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗੁਲ ਸਮਾਦੰ। ਮੁਖ ਝੂਠ ਬਪੋਖਣ ਸਾਰੰ, ਤ੍ਰੈ ਪਾਲ ਤਿਆਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਵਸਤਰ ਕਪਾਟੰ। ਜੇ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਚੋ ਕਰਮੰ। ਕਉ ਨਾਨਕ ਨੇਚੋ ਧਿਆਵੈ, ਵਿਣ ਸਤਿਗੁਰ ਵਾਟ ਨ ਪਾਵੈ।
ਵਿਣ ਸਤਿਗੁਰ ਬਾਟ ਨ ਪਾਵੇ। ਪੌੜੀ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ।
ਪੌੜੀ ਕੱਪੜ ਰੂਪ ਸੁਹਾਵਣਾ,
ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੇ ਮਨ ਭਾਵਦੇ
ਰਾਇ ਪੀੜੈ ਅਗੈ ਜਾਵਣਾ।
ਜਾਵਣਾ।
ਨੰਗਾ ਦੋਜਕ ਚਾਲਿਆ
ਚਾਲਿਆ ਤਾਂ ਦਿਸੈ ਖਰਾ ਡਰਾਵਣਾ।
ਕਰਿਆ
ਗਣ ਪਛਤਾਵਣਾ
ਪਛਤਾਵਣਾ ਪਛਤਾਵਣਾ ਪਛਤਾਵਣਾ।
ਪੌੜੀ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੀ ਮਨ ਭਾਵਦੇ ਰਾਜ ਪੀੜੇ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ।
ਤੂੰ ਹਰ ਤੇਰਾ ਸਭ ਕੋ, ਸਭ ਤੁਧ ਪਾਏ ਰਾਮ ਰਾਜੇ। ਕਿਛ ਹਾਥ
ਕਿਸੈ ਕਿਛ ਨਾਹੀ, ਅਬ ਜਲ
ਸਭ ਚਲੈ ਚਲਾਏ। ਜਿਨ ਤੂੰ ਮਿਲੈ ਸੇ
ਟੋਟ ਮਿਲੈ
ਜੋ ਹਰ ਮਨ
ਪਾਏ,
ਜਨ ਨਾਨਕ ਸਤਿਗੁਰ ਭੇਟਿਆ, ਹਰ ਨਾਮ ਨਾਮ ਤਰਾਏ।
ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾਹੇ ਕਾ ਪਾਂਡੈ ਘਾਤਾ। ਨਾ ਇਹੋ ਟੁੱਟੈ ਨਾ ਮਲ ਲਗੈ, ਨਾ ਇਹੋ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੈ ਪਾਏ। ਚੌਕੜ ਮੁਲਣ ਆਇਆ ਬਹਿ ਚੌਕੇ ਪਾਇਆ, ਸਿੱਖਾ ਕੰਨ ਚੜਾਈਆ ਗੁਰ ਬ੍ਰਾਹਮਣ ਥੀਆ। ਓ ਮੁਆ ਚੜ ਭਇਆ ਵੇ ਤਗਾ ਗਿਆ। ਮਹਲਾ ਪਹਿਲਾ।
ਲੱਖ ਚੋਰੀਆਂ ਲੱਖ ਜਾਰੀਆਂ, ਲੱਖ ਕੂੜੀਆਂ ਲੱਖ ਗਾਲ, ਲੱਖ ਠਗੀਆਂ ਪੈ ਨਾਮੀਆਂ, ਰਾਤ ਦਿਨ ਸਜੀ ਨਾਲ। ਤਗ ਕਪਾਉ ਕਤੀਐ ਬਾਮਣ ਬਟੈ ਆਏ, ਕੋਈ ਬੱਕਰਾ ਰਿਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁਟੀਐ ਵੀ ਫਿਰ ਪਾਈਐ ਹੋਰ, ਨਾਨਕ ਤਗ ਨਾ ਟੁੱਟਈ ਜੇ ਤਗ ਹੋਵੈ ਜੋਰ। ਮਹਲਾ ਪਹਿਲਾ।
ਨਾਹੀ ਮੰਨੀਐ ਪਤ ਉਪਜੈ ਸਾਲਾਹੀ ਸੱਚ ਸੂਤਾ, ਦਰਗਾਹ ਅੰਦਰ ਪਾਈਐ ਤਗ ਨਾ ਟੁੱਟ ਸਬੂਤ। ਮਹਲਾ ਪਹਿਲਾ।
ਤਗ ਨਾ ਇੰਦਰੀ ਤਗ ਨਾ ਨਾਰੀ, ਪੜ ਕੇ ਥੁਕ ਪਵੈ ਨਿਤ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ, ਤਗ ਨਾ ਜੇਵਾ ਤਗ ਨਾ ਅੱਖੀ। ਬੇਤਕਾ ਆਪੇ ਬਤੈ, ਵਟ ਤਗੇ ਅਵਰਾ ਕਤੈ। ਲੈ ਪਾੜ ਕਰੇ ਵਿਆਹੋ, ਕੜ ਗਾਗਲ ਦਸੈ ਰਾਹੋ। ਸੁਣ ਵੇਖੋ ਲੋਕਾ ਓ ਵਡਾਣ, ਮਨ ਅੰਧਾ ਨਾ ਹੋ ਸੁਰਾਣ ਮੋੜ ਸਾਹਿਬ ਦਇਆਲ।
ਮਨ ਅੰਧਾ ਨਾ ਰਾਣ ਵਾੜ ਸਾਹਿਬ ਕਿਰਪਾ ਕਰੇ ਤਸਾਈ ਕਰ ਕਰਾਏ ਸੀ, ਸੋ ਸੇਵਕ ਸੇਵਾ ਕਰੇ। ਜਿਸਨੋ ਹੁਕਮ ਮਨਾਏ ਸੀ, ਹੁਕਮ ਨ ਹੋਵੈ ਪ੍ਰਵਾਨ। ਤਾ ਖਸਮੈ ਕਾ ਮਹਿਲ ਪਾਇਸੀ, ਖਸਮੈ ਪਾਵੈ ਸੋ ਕਰੈ ਮਨੋ ਚਿੰਦਿਆ ਸੋ ਫਲ ਪਾਇਸੀ। ਤਾ ਦਰਗਹਿ ਪੈਦਾ ਜਾਇਸੀ ਪੈ।
ਪੈਦਾ ਜਾਇਸੀ, ਪੈਦਾ ਜਾਇਸੀ।
ਪੌੜੀ ਸਾਹਿਬ ਹੋਏ ਦਇਆਲ, ਕਿਰਪਾ ਕਰੇ ਤਾ ਸਾਈ ਕਰ ਕਰਾਇਸੀ। ਓ ਸੇਵ ਸੇਵਾ ਕਰੇ ਜਿਸਨੂੰ ਹੁਕਮ ਮਨਾਇਸੀ। ਹੁਕਮ ਨਹੀਂ ਹੋਇਆ ਪ੍ਰਵਾਨ ਤਾ ਖਸਮੇ ਕਾ ਮਹਿਲ ਪਾਇਸੀ। ਖਸਮੈ ਪਾਵੈ ਸੋ ਕਰੈ ਮਨੋ ਚਿੰਦਿਆ ਸੋ ਫਲ ਪਾਇਸੀ। ਤਾ ਦਰਗਹਿ ਪੈਦਾ ਜਾਇਸੀ, ਤਾ ਦਰਗਹਿ ਪੈਦਾ ਜਾਇਸੀ।
ਕੋਈ ਗਾਵੇ ਰਾਗੀ ਨਾਦੀ ਬੇਦੀਨਾ
ਆਜ ਗਾਵੇ ਹਰ ਹਰ ਵਿਜੈ ਰਾਮ ਰਾਜੇ, ਅੰਤਰ ਕਪਟ ਵਿਕਾਰ ਹੈ ਬਿਨਾ।
ਜਿਨਾ।